ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ, ਉਹ ਦਸ ਬਾਰਾਂ ਹੀ ਬੋਲਦਾ ਹੈ। ਉਹ ਬੋਲਦਾ ਹੈ, ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ। ਦਸ ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ, ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਇਹ। ਵੀਰੋ, ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ ਡੇਢ ਲੱਖ ਲਫ਼ਜ਼ ਹੈ, ਮੌਲਿਕ ਹੈ, ਜੋ ਆਰਗੈਨਿਕ ਹੈ। ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼। ਹਿੰਦੀ ਨੇ ਵੀ ਫਾਰਸੀ ਚੋਂ, ਸੰਸਕ੍ਰਿਤ ਚੋਂ, ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ। ਛੇ ਲੱਖ ਲਫ਼ਜ਼ ਹੈ, ਛੇ ਲੱਖ, ਛੇ ਲੱਖ ਵਰਡਸ, ਛੇ ਲੱਖ ਲਫ਼ਜ਼ ਹੈ ਹਿੰਦੀ ਚ, ਪਰ ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ, ਉਹ ਦਸ ਬਾਰਾਂ ਹੀ ਬੋਲਦਾ ਹੈ। ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ। ਉਹ ਬੋਲਦਾ ਹੈ, ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ। ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਇਹੋ ਜਿਹੇ ਗੱਲਾਂ ਵੀ ਬੋਲ ਦਿਆ ਕਰ। ਨਹੀਂ ਬੋਲਿਆ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਗੱਲ ਸੁਣ ਲਓ, ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਬੀਜ ਬੀਜ ਦੋਗੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਇੱਥੇ ਕਦੇ ਨਫ਼ਰਤ ਦਾ, ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰੋ, ਉਹ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਸੁਨੇਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਕ੍ਰਿਸਮਸ ਡੇ, ਅਸੀਂ ਆਪਣੀਆਂ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਸਾਰੇ ਇਕੱਠੇ ਮਨਾਉਂਦੇ ਆ ਵੀਰੋ, ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ। ਮੀਤ ਨੂੰ ਵੋਟਾਂ ਪਾਉਂਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ। ਆਹ ਗੱਲ ਕਹਿਣ ਆਇਆ।